ਕਹਿੰਦੇ ਨੇ ਇੱਕ ਨਾ ਪਰਿਵਾਰ ਸੀਗਾ ਉਹਨਾਂ ਚ ਏਕਾ ਬੋਤ ਸੀਗਾ ਸਾਰੇ ਜੀਆਂ ਚ ਚਲੋ ਕਿਸੇ ਕਾਰਨ ਆ ਗਈ ਉਹਨਾਂ ਤੇ ਗਰੀਬੀ ਉਥੋਂ ਉਹਨਾਂ ਨੂੰ ਉਹ ਇਲਾਕਾ ਛੱਡਣਾ ਪਿਆ ਉਹਨਾਂ ਸਮਾਨ ਲੱਦ ਲਿਆ ਗੱਡੇ ਤੇ ਤੁਰ ਪਏ ਰਾਹ ਜਾਂਦੇ ਜਾਂਦੇ ਨੇ ਇੱਕ ਬਹੁਤ ਵੱਡਾ ਬੋੜ ਦਾ ਰੋਖ ਆਇਆ ਉਥੇ ਉਹ ਸ਼ਾਮ ਪੈ ਗਈ ਜਾਂਦੇ ਚਲੋ ਆਰਾਮ ਕਰ ਲੈਨੇ ਉਹਦੇ ਸੀ ਬਾਪੂ ਦੇ ਤਿੰਨ ਮੁੰਡੇ ਤੇ ਦੋਵੇਂ ਜੀ ਆਪ ਉਹਨਾਂ ਦੇ ਪੁੱਤਰੇ ਨੌਆ ਉਤਰੇ ਚਲੋ ਤਿਉਹਾਂ ਦਾ ਮੁੰਡੇ ਨੂੰ ਇੱਕ ਨੂੰ ਆਂਦਾ ਵੀ ਤੂੰ ਐ ਕਰ ਤੂੰ ਜਾ ਜੰਗਲ ਚ ਤੇ ਲੱਕੜਾ ਲੁਕੜਨ ਦਾ ਇੰਤਜ਼ਾਮ ਕਰ ਰੋਟੀ ਰੱਟੀ ਬਣਾਵਾਂਗੇ ਇੱਕ ਮੁੰਡੇ ਨੂੰ ਆਂਦਾ ਤੂੰ ਐ ਕਰ ਜਾ ਪਾਣੀ ਪੋਣੀ ਲੈ ਕੇ ਦੇ ਕੁੜੀਆਂ ਨੂੰ ਤੇ ਤੀਜੇ ਨੂੰ ਆਂਦਾ ਵੀ ਤੂੰ ਸਮਾਨ ਸਮੂਹ ਲਾ ਕੇ ਰੱਖ ਤੇ ਇਹਨਾਂ ਨੂੰ ਚੁੱਲੇ ਚੱਲੇ ਪੁਰਦੇ ਤੇ ਨਵਾਂ ਨੂੰ ਆਂਦਾ ਵੀ ਤੁਸੀਂ ਉਤਰਿਆ ਕਰੋ ਰੋਟੀ ਪਾਣੀ ਦੀ ਤਿਆਰੀ ਕਰੋ ਆਪ ਉਹ ਦੋਵੇਂ ਜੀ ਬਹਿ ਗਏ ਉਹਦੇ ਘਰੋਂ ਜਿਹੜੀ ਸੀ ਉਹ ਛੋਟੇ ਜਿਹਾ ਅੱਗ ਲੈ ਕੇ ਬਹਿ ਗਈ ਤੇ ਉਨੇ ਬੰਦੇ ਨੇ ਕੀ ਕੀਤਾ ਵੀ ਆਪਦੇ ਪੋਤਰੇ ਨੇ ਲਿਆ ਨਾਲ ਵੱਡੇ ਨੂੰ ਤੇ ਬੇੜ ਵੱਟਣ ਲੱਗ ਗਿਆ ਚਲੋ ਅੱਗੇ ਕਿਤੇ ਚਾਹੀਦਾ ਹਣਾ ਉਹ ਰੱਸੀ ਵੱਟੀ ਜਾਂਦਾ ਸੀ ਵੱਟੀ ਜਾਂਦਾ ਸੀ ਉਸ ਬੋਰਡ ਦੇ ਉੱਤੇ ਰਹਿੰਦਾ ਸੀ ਜਿੰਨ ਉਹ ਜਿੰਨ ਥੱਲੇ ਉਤਰਿਆ ਆਂਦਾ ਵੀ ਬਾਬਾ ਕੀ ਕਰਨ ਡਿਆ ਪਹਿਲਾਂ ਉਹ ਜਿੰਨੇ ਨੇ ਸਾਰਾ ਕੁਝ ਦੇਖ ਲਿਆ ਸੀ ਉਹਨਾਂ ਦਾ ਰੰਗ ਟੰਗ ਸਾਰੀ ਉਹਨਾਂ ਦੀ ਬੋਲਬਾਣੀ ਸੁਣ ਲਈ ਸੀ ਉਹ ਆਂਦਾ ਵੀ ਬਾਬਾ ਕੀ ਕਰਨ ਡਿਆ ਰੱਸੀ ਦਾ ਕੀ ਕਰੇਗਾ ਆਂਦਾ ਵੀ ਤੈਨੂੰ ਬਨੂਗਾ ਜਿੰਨ ਡਰ ਗਿਆ ਆਂਦਾ ਵੀ ਬਾਬਾ ਤੂੰ ਐ ਕਰੀ ਮੈਨੂੰ ਬੰਨ ਨਾ ਤੇ ਮੇਰੇ ਕੋ ਤਾਕਤ ਬਹੁਤ ਆ ਤੂੰ ਜਾ ਵਾਪਸ ਘਰੇ ਮੁੜ ਜਾ ਤੇਰੇ ਜਾਂਦਾਂ ਨੂੰ ਸਾਰਾ ਕੁਝ ਤੇਰਾ ਪਹਿਲਾ ਹਰਗਾ ਹੋ ਜਾਊਗਾ ਤੇਰੇ ਘਰੇ ਲਹਿਰਾ ਬਹਿਰਾ ਹੋਣਗੀਆਂ ਵਧੀਆ ਤੇਰਾ ਘਰ ਬਣ ਜਾਊਗਾ ਚਲੋ ਜਿਓ ਵਾਪਸ ਮੋੜਾ ਏ ਉਹਨਾਂ ਜਦੋਂ ਆ ਕੇ ਦੇਖਿਆ ਵਾਕਈ ਉਹਨਾਂ ਦੇ ਉਸ ਘਰ ਦੀ ਥਾਂ ਤੇ ਕੋਠੀ ਬਣੀ ਹੋਈ ਘਰੇ ਜੜੀ ਚੀਜ਼ ਨੂੰ ਹੱਥ ਲਾਉਣੋ ਭਰਪੂਰ ਹੀ ਮਿਲੇ ਭਰੀ ਹੋਈ ਮਿਲੇ ਜਿਹੜੇ ਭਾਂਡੇ ਨੂੰ ਹੱਥ ਲਾਉਣ ਭਰਿਆ ਮਿਲੇ ਉਹਨਾਂ ਦੇ ਇੱਕ ਗਵਾਂਢੀ ਸੀ ਉਹ ਮਿਹਨਤ ਕਰਕੇ ਰਾਜੀ ਨਹੀਂ ਸੀ ਏ ਕਾ ਉਹਨਾਂ ਚ ਐ ਨਹੀਂ ਸੀ ਉਹਨਾਂ ਨੇ ਇੱਕ ਦਿਨ ਰਾਤ ਨੂੰ ਕਿਤੇ ਕੰਦ ਨਾਲ ਲਾ ਕੇ ਉਹਨਾਂ ਨੇ ਗੱਲਾਂ ਸੁਣ ਲਈਆਂ ਕਿ ਅੰਜਾਂ ਜਾ ਮੇਰ ਹੋਇਆ ਉਹਨਾਂ ਨੇ ਗੱਡੇ ਤੇ ਸਮਾਨ ਲੱਦ ਲਿਆ ਤੁਰਦੇ ਤੁਰਦੇ ਉਸੇ ਬੋਰਡ ਦੇ ਰੁੱਖ ਥੱਲੇ ਉਹ ਪਹੁੰਚ ਗਏ ਸ਼ਾਮ ਹੋ ਗਈ ਉੱਥੇ ਉਹਨਾਂ ਨੂੰ ਵੀ ਉਹ ਹੁਣ ਉਹਨਾਂ ਚ ਏ ਕਦਾ ਹੈ ਨਹੀਂ ਸੀ ਹੁਣ ਉੱtre ਹੁਣ ਉਹ ਬੁੱਢਾ ਆਂਦਾ ਇੱਕ ਮੁੰਡੇ ਨੂੰ ਤੇ ਐ ਕਰ ਕਾਕਾ ਤੂੰ ਜਾ ਤੇ ਜੰਗਲ ਚੋਂ ਲੱਕੜਾਂ ਲਿਆ। ਉਹ ਆਂਦਾ ਤੂੰ ਕੀ ਬਾਪਾ ਲੱਕੜਾਂ ਉੱਤੇ ਪਾਉਣੀਆਂ ਨੇ ਮਚਣਾ ਲੈ ਆਨੇ ਆ ਥੱਕੇ ਆਏ ਆ ਕੋਈ ਗੱਲ ਨਹੀਂ। ਚਲੋ ਜੀ। ਉਹ ਦੂਜੇ ਨੂੰ ਆਂਦਾ ਤੂੰ ਐ ਕਰ ਪਾਣੀ ਦਾ ਇੰਤਜ਼ਾਮ ਕਰ ਕੁੜੀਆਂ ਵਾਸਤੇ। ਉਹ ਕਹਿੰਦਾ ਲੈ ਆਨੇ ਆ ਹੁਣ ਤੇ ਹੱਲੇ ਆਏ ਆ ਰਾਤ ਹੋ ਗਈ ਐਂ ਵੀ ਥੱਕੇ ਆਂ ਡੱਬਣਾ ਤੁਸੀਂ ਪਾਣੀ ਚ। ਚਲੋ ਜੀ। ਵਧੀਆ ਹੋ ਗਿਆ। ਤੇ ਤੀਜੇ ਨੂੰ ਆਂਦਾ ਵੀ ਇਹਨਾਂ ਨੂੰ ਲਾਦੇ ਚੁਲੇ ਜਲੇ ਇਹਨਾਂ ਦੇ ਚੁਲੇ ਪੋੜਦੇ ਹੋ ਤੇ ਤਿਆਰੀ ਚੁਰੀ ਕਰਨ ਰੋਟੀ ਦੀ ਪੋਟ ਲੈਨੇ ਚੁਲੇ ਕੇ ਹੁਣੇ ਮਾਦਾ ਅੱਗ ਲੱਗੀ 2 ਮਿੰਟ ਲਤਲ ਤੋਂ ਸਿੱਧੀਆਂ ਕਰ ਲਈਏ ਚਲੋ ਉਹਨੇ ਵੀ ਜਵਾਬ ਦਿੱਤਾ ਉਹ ਨਵਾਂ ਨਵਾਂ ਦਾ ਵੀ ਪੁੱਤ ਤੁਸੀਂ ਨਾ ਰੋਟੀ ਪਾਣੀ ਦਾ ਇੰਤਜ਼ਾਮ ਕਰੋ ਉਹ ਬੜ ਬੜ ਕਰਦੀਆਂ ਪਰ ਇਹਨੂੰ ਚਲ ਗਿਆ ਵੀ ਹੁਣੇ ਆ ਲਿਆ ਇਹਨਾਂ ਨੂੰ ਭੋਖੜਾ ਪੈ ਵੀ ਗਿਆ ਚਲੋ ਜੀ ਗੱਲ ਮੁੱਕੀ ਉਹ ਚਲੋ ਨਿੱਕੇ ਜਵਾਗ ਨੂੰ ਲੈ ਕੇ ਨਾ ਉਹ ਰਸਾ ਵਟਣ ਲੱਗ ਗਿਆ ਉਹ ਵੀ ਉਹ ਜਿੰਨੇ ਉਹਨਾਂ ਦਾ ਸਾਰਾ ਦੇਖ ਹੀ ਲਿਆ ਸੀਗਾ ਟਕਵਾਂਜਾ ਉਹ ਜਿੰਨੂ ਤੋ ਉਤਰਿਆ ਉਹ ਬਡਾ ਨੂੰ ਪੁੱਛਦਾ ਵੀ ਤੂੰ ਕੌਣ ਆਂਦਾ ਮੈਂ ਜਿੰਨ ਆ ਜਿੰਨਾਂ ਦੇ ਬਾਬਾ ਤੂੰ ਕੀ ਕਰਨ ਢਿਆ ਆਂਦਾ ਮੈਂ ਰੱਸਾ ਵਟਣ ਢਿਆ ਵੀ ਕੀ ਕਰੇਂਗਾ ਰਸੇ ਦਾ ਉਹ ਜਿੰਨ ਨੂੰ ਬੁੱਢਾ ਆਂਦਾ ਵੀ ਮੈਂ ਤੈਨੂੰ ਬੰਨੂਗਾ ਉਹ ਜਿੰਨਾਂ ਦਾ ਐ ਕਰ ਤੂੰ ਵਾਪਸ ਮੁੜ ਜਾ ਜਿੰਨਾ ਤੇਰੇ ਪਰਿਵਾਰ ਚ ਆਇਆ ਹੈ ਨਾ ਤੁਸੀਂ ਮੇਰੇ ਤੋਂ ਕੁਟ ਖਾ ਕੇ ਜਾਓਗੇ ਸਾਰੇ ਉਹ ਜਿੰਨਾਂ ਦੀ ਤੁਸੀਂ ਆਂਦਾ ਰੀਜ਼ ਕਰਦੇ ਜੇ ਨਾ ਉਹਨਾਂ ਦੇ ਮੈਂ ਇੱਕੇ ਤੋਂ ਡਰਿਆ ਸੀਗਾ ਉਹਨਾਂ ਦੇ ਰਸੇ ਤੋਂ ਨਹੀਂ ਡਰਿਆ ਸੀਗਾ ਤੇ ਦੋਸਤੋ ਜਿਹੜਾ ਏਕਾ ਹੈ ਨਾ ਉਹ ਜਿੰਨ ਨੂੰ ਵੀ ਬੰਨ ਸਕਦਾ ਹੈ ਐਨੀ ਤਾਕਤ ਹੁੰਦੀ ਏ ਏਕੇ ਚ ਜਿਹੜੇ ਪਰਿਵਾਰਾ ਚ ਏਕਾ ਹੁੰਦਾ ਹੈ ਨਾ ਉਹ ਬਹੁਤ ਤਰੱਕੀ ਕਰਦੇ ਨੇ ਜਿਹੜੇ ਦੇਸ਼ ਚ ਏਕਾ ਹੁੰਦਾ ਉਹਦੀ ਬਹੁਤ ਪਾਵਰ ਹੁੰਦੀ ਹੈ ਤੇ ਸੋ ਦੋਸਤੋ ਏਕੇ ਚ ਰਿਆ ਕਰੋ ਏਕੇ ਵਰਗੀ ਕੋਈ ਚੀਜ਼ ਨਹੀਂ ਹੈਗੀ ਏਕੇ ਚ ਜਿੰਨੀ ਤਾਕਤ ਹੈ ਉਨੀ ਤਾਕਤ ਹੋਰ ਕਿਸੇ ਵੀ ਹਥਿਆਰ ਚ ਨਹੀਂ ਹੈਗੀ